ਹਾਲੇਲੂਇਆ। ਖੁਦਾ ਦਾ ਧੰਨਵਾਦ ਹੋ, ਖੁਦਾ ਦਾ ਸ਼ੁਕਰ ਹੋ, ਖੁਦਾ ਦੀ ਵਡਿਆਈ ਹੋਵੇ, ਖੁਦਾ ਦੀ ਮਹਿਮਾ ਹੋਵੇ, ਖੁਦਾ ਦੇ ਨਾਮ ਨੂੰ ਜਲਾਲ ਮਿਲੇ। ਖੁਦਾ ਦਾ ਧੰਨਵਾਦ। ਅੱਜ ਆਪਾਂ ਵਚਨ ਦੇ ਵਿੱਚ ਦੇਖਾਂਗੇ ਜ਼ਬੂਰਾਂ ਦੀ ਪੋਥੀ, ਉਹਦਾ ਸੈਂਤੀ ਨੰਬਰ ਚੈਪਟਰ, ਸਤਾਈ ਨੰਬਰ ਪੰਕਤੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਜੋ ਕਿ ਸੱਤ ਸੌ ਅੱਠ ਨੰਬਰ ਪੇਜ ਦੇ ਉੱਤੇ ਆ, ਬੁਰਿਆਈ ਤੋਂ ਹਟ ਭਲਿਆਈ ਕਰ ਅਤੇ ਸਦਾ ਤੀਕ ਵੱਸ। ਖੁਦਾਵੰਦ ਇਸ ਵਚਨ ਦੇ ਉੱਤੇ ਆਸ਼ੀਸ਼ ਦੇਵੇ। ਖੁਦਾ ਦੇ ਵਚਨ ਦੇ ਵਿੱਚ ਪੜ੍ਹਿਆ ਕਿ ਬੁਰਿਆਈ ਤੋਂ ਹਟ ਭਲਿਆਈ ਕਰ ਅਤੇ ਸਦਾ ਤੀਕ ਵੱਸ। ਅੱਜ ਦਾ ਵਿਸ਼ਾ ਇਹੀ ਆ ਕਿ ਬੁਰਿਆਈ ਤੋਂ ਹਟ ਤੇ ਭਲਿਆਈ ਕਰ ਤੇ ਸਦਾ ਤੀਕ ਕੀ ਆ? ਵੱਸ। ਅੱਜ ਆਪਾਂ ਇੱਕ ਸਟੋਰੀ ਦੇ ਵਿੱਚ ਜਾਵਾਂਗੇ, ਦੇਖਾਂਗੇ। ਆਪਾਂ ਮਤੀ ਦੀ ਅੰਜੀਲ ਦੇ ਵਿੱਚ ਜਾਵਾਂਗੇ, ਜੋ ਕਿ ਬਾਰਾਂ ਨੰਬਰ ਚੈਪਟਰ, ਉਹਦੀ ਬਾਈ ਨੰਬਰ ਤੋਂ ਆਪਾਂ ਪੜਾਂਗੇ, ਜੋ ਕਿ ਸੋਲਾਂ ਨੰਬਰ ਪੇਜ ਦੇ ਉੱਤੇ ਆ। ਵਚਨ 'ਚ ਲਿਖਿਆ, ਤਦ ਲੋਕ ਇੱਕ ਅੰਨ੍ਹਾ ਗੁੰਗਾ ਜਿਹਨੂੰ ਭੂਤ ਚਿੰਬੜਿਆ ਹੋਇਆ ਸੀ ਉਹਦੇ ਕੋਲ ਲਿਆਏ ਅਤੇ ਉਸ ਨੇ ਉਹਨੂੰ ਅਜਿਹਾ ਚੰਗਾ ਕੀਤਾ ਜੋ ਗੁੰਗਾ ਬੋਲਣ ਵੇਖਣ ਲੱਗਾ। ਖੁਦਾ ਦੇ ਵਚਨ ਦੇ ਵਿੱਚ ਪੜ੍ਹਿਆ ਕਿ ਇਹ ਪ੍ਰਭੂ ਯੀਸੂ ਮਸੀਹ ਦੇ ਕੋਲ ਇੱਕ ਗੁੰਗੇ ਨੂੰ ਜਿਹਨੂੰ ਕੀ ਆ ਲੈ ਕੇ ਆਏ, ਜਿਹੜਾ ਕਿ ਵਿਅਕਤੀ ਗੁੰਗਾ ਆ, ਜਿਹਨੂੰ ਕੀ ਆ ਦੁਸ਼ਟ ਆਤਮਾ ਚਿੰਬੜਿਆ ਹੋਇਆ, ਭੂਤ ਚਿੰਬੜਿਆ ਹੋਇਆ, ਉਹ ਪ੍ਰਭੂ ਯੀਸੂ ਮਸੀਹ ਦੇ ਉਸ ਵਿਅਕਤੀ ਨੂੰ ਕੋਲ ਲੈ ਕੇ ਆਏ। ਅੱਗੇ ਦੇਖਾਂਗੇ ਵਚਨ ਕੀ ਕਹਿੰਦਾ ਆ, ਅਤੇ ਸਾਰੇ ਲੋਕ ਅਚਰਜ ਹੋ ਕੇ ਬੋਲੇ, ਭਲਾ ਇਹੋ ਦਾਊਦ ਦਾ ਪੁੱਤਰ ਨਹੀਂ ਹੈ? ਪਰ ਫਰੀਸੀਆਂ ਨੇ ਸੁਣ ਕੇ ਕਿਹਾ, ਜੋ ਇਹ ਭੂਤਾਂ ਦੇ ਸਰਦਾਰ ਬਿਆਲਜ਼ਬੂਲ ਦੀ ਸਹਾਇਤਾ ਬਿਨਾਂ ਭੂਤਾਂ ਨੂੰ ਨਹੀਂ ਕੱਢਦਾ। ਗੱਲ ਇੱਥੇ ਕੀ ਹੋਈ ਆ? ਇੱਕ ਗੁੰਗਾ ਸੀ ਮਨੁੱਖ ਜਿਹਦੇ ਅੰਦਰ ਭੂਤ ਕੰਮ ਭੂਤ ਸੀਗਾ ਤੇ ਪ੍ਰਭੂ ਯੀਸੂ ਮਸੀਹ ਨੇ ਕੀ ਉਹਨੂੰ ਚੰਗਾ ਕਰ ਦਿੱਤਾ ਸੀ। ਉਹਦੇ ਅੰਦਰ ਜਿਹੜਾ ਦੁਸ਼ਟ ਆਤਮਾ ਕੰਮ ਕਰਦਾ ਸੀ, ਦੁਸ਼ਟ ਆਤਮੇ ਨੂੰ ਪ੍ਰਭੂ ਨੇ ਕੀ ਉਹਦੇ ਜੀਵਨ ਦੇ ਵਿੱਚੋਂ ਬਾਹਰ ਕੱਢ ਦਿੱਤਾ। ਅਚਰਜ ਕੰਮ ਹੋਇਆ, ਇੱਕ ਕੀ ਹੈ ਨਿਸ਼ਾਨ ਪ੍ਰਗਟ ਹੋਇਆ ਉਸ ਸਥਾਨ ਦੇ ਉੱਤੇ, ਜਿਹੜਾ ਕਿ ਗੁੰਗਾ ਸੀਗਾ ਉਹ ਬੋਲਣ ਲੱਗ ਪਿਆ। ਜਿੱਦਾਂ ਆਮ ਮਨੁੱਖ ਆ, ਆਮ ਮਨੁੱਖ ਦੀ ਤਰ੍ਹਾਂ ਕੀ ਉਹ ਹੋ ਗਿਆ, ਆਮ ਮਨੁੱਖ ਦੀ ਤਰ੍ਹਾਂ ਰਹਿਣ ਸਹਿਣ ਲੱਗ ਪਿਆ ਉਹ। ਉਹਦਾ ਜੀਵਨ ਇਹੋ ਜਿਹਾ ਹੋ ਗਿਆ ਕਿਉਂਕਿ ਪ੍ਰਭੂ ਯੀਸੂ ਮਸੀਹ ਨੇ ਉਹਦੇ ਜੀਵਨ ਦੇ ਵਿੱਚ ਕੀ ਆ ਕੰਮ ਕਰ ਦਿੱਤਾ। ਤਾਂ ਫਿਰ ਸਾਰੇ ਲੋਕ ਕਹਿੰਦੇ, ਭਲਾ ਇਹ ਦਾਊਦ ਦਾ ਪੁੱਤਰ ਨਹੀਂ ਆ? ਅੱਗੇ ਵਚਨ 'ਚ ਲਿਖਿਆ, ਪਰ ਫਰੀਸੀਆਂ ਨੇ ਸੁਣ ਕੇ ਕਿਹਾ, ਜੋ ਇਹ ਭੂਤਾਂ ਦੇ ਸਰਦਾਰ ਬਿਆਲਜ਼ਬੂਲ ਦੀ ਸਹਾਇਤਾ ਬਿਨਾਂ ਭੂਤਾਂ ਨੂੰ ਨਹੀਂ ਕੱਢਦਾ। ਦੇਖੋ, ਪ੍ਰਭੂ ਯੀਸੂ ਮਸੀਹ ਕਹਿੰਦੇ ਆ, ਖੁਦਾਵੰਦ ਇੱਥੇ ਧਰਤੀ ਉੱਤੇ ਬਿਆਨ ਕਰਕੇ ਗਿਆ, ਕਹਿੰਦਾ ਪਰਮੇਸ਼ਰ ਦਾ ਰਾਜ ਕੀ ਆ ਆ ਚੁੱਕਿਆ ਹੈ। ਪਰਮੇਸ਼ਰ ਕੀ ਆ ਅਹਿਮੀਅਤ ਪਰਮੇ ਜਿਹੜਾ ਕੀ ਆ ਪ੍ਰਭੂ ਯੀਸੂ ਮਸੀਹ ਅਹਿਮੀਅਤ ਆਪਣੇ ਪਿਤਾ ਨੂੰ ਦੇ ਰਹੇ ਆ, ਯਹੋਵਾ ਪਰਮੇਸ਼ਰ ਨੂੰ ਅਹਿਮੀਅਤ ਦੇ ਰਹੇ ਆ। ਪ੍ਰਭੂ ਯੀਸੂ ਮਸੀਹ ਮਨੁੱਖਾਂ ਨੂੰ ਵੀ ਇਹੀ ਕਹਿ ਕੇ ਗਏ ਆ ਕਿ ਆਪਣੇ ਪਿਤਾ ਦੀ ਕੀ ਆ ਰੀਸ ਕਰੋ, ਆਪਣੇ ਪਿਤਾ ਨੂੰ ਕੀ ਆ ਪੁਕਾਰੋ। ਬਲਕਿ ਪ੍ਰਭੂ ਯੀਸੂ ਮਸੀਹ ਕਹਿੰਦੇ, ਜਿਸ ਤਰ੍ਹਾਂ ਮੇਰਾ ਰਹਿਣ ਸਹਿਣ ਆ, ਜਿਸ ਤਰ੍ਹਾਂ ਮੇਰੇ ਅੰਦਰ ਖੂਬੀ ਆ, ਜਿਸ ਤਰ੍ਹਾਂ ਮੇਰਾ ਸੁਭਾਅ ਆ, ਤੁਹਾਡਾ ਸੁਭਾਅ ਵੀ ਕੀ ਆ ਮੇਰੇ ਵਰਗਾ ਹੋਵੇ, ਮਸੀਹ ਜਿਹਾ ਤੁਹਾਡਾ ਸੁਭਾਅ ਹੋਵੇ। ਇੱਥੇ ਲੋਕ ਕੀ ਆ ਫਰੀਸੀ ਕਹਿੰਦੇ ਆ, ਕਹਿੰਦੇ ਕੀ ਆ, ਜੇਕਰ ਇਹਨੇ ਉਸ ਮਨੁੱਖ ਨੂੰ ਚੰਗਿਆ ਕੀਤਾ ਆ ਜਿਹੜਾ ਗੁੰਗਾ ਆ, ਜੇ ਉਹ ਚੰਗਾ ਕੀਤਾ ਤਾਂ ਇਹ ਬਿਆਲਜ਼ਬੂਲ ਦੀ ਸਹਾਇਤਾ ਨਾਲ ਇਹਨੇ ਚੰਗਾ ਕੀਤਾ ਆ।
ਇਹਨੇ ਜਿਹੜਾ ਕਿ ਇੱਥੇ ਵਚਨ ਬਿਆਨ ਕਰਦਾ, ਇਹ ਕਹਿੰਦਾ ਕਿ ਬਿਆਲਜ਼ਬੂਲ ਦਾ ਮਤਲਬ ਕਿ ਭੂਤਾਂ ਦੇ ਸਰਦਾਰ ਦੇ ਨਾਲ, ਕਿ ਜੇਕਰ ਇਹਨੇ ਉਸ ਵਿਅਕਤੀ ਦੇ ਅੰਦਰੋਂ ਭੂਤ ਨੂੰ ਕੱਢਿਆ ਤਾਂ ਇਹਨੇ ਭੂਤਾਂ ਦੇ ਸਰਦਾਰ ਦੇ ਨਾਲ ਭੂਤ ਨੂੰ ਉਹਦੇ ਅੰਦਰੋਂ ਕੱਢਿਆ ਆ। ਕੀ ਇਹ ਪਰਮੇਸ਼ਵਰ ਦੁਆਰਾ ਨਹੀਂ ਅਚਰਜ ਕੰਮ ਹੋਇਆ? ਕਿ ਪਰਮੇਸ਼ਵਰ ਨੇ ਨਹੀਂ ਕੀਤਾ? ਕਿ ਉਹ ਕਹਿੰਦੇ ਪ੍ਰਭੂ ਯੀਸ਼ੂ ਮਸੀਹ ਦੇ ਅੰਦਰ ਕੀ ਆ? ਬਿਆਲਜ਼ਬੂਲ, ਕੀ ਮੀਨਸ ਕੀ ਆ? ਭੂਤਾਂ ਦਾ ਸਰਦਾਰ ਇਹਦੇ ਅੰਦਰ ਆ, ਉਹਦੇ ਦੁਆਰਾ ਇਹ ਕੀ ਕਰਦਾ ਪਿਆ? ਕੰਮ ਕਰਦਾ ਪਿਆ। ਅੱਗੇ ਵਚਨ 'ਚ ਲਿਖਿਆ ਦੇਖਾਂਗੇ, ਪਰ ਉਸਨੇ ਉਹਨਾਂ ਦੀ ਸੋਚ ਵਿਚਾਰ ਜਾਣ ਕੇ ਉਹਨਾਂ ਨੂੰ ਆਖਿਆ, ਭਈ ਜਿਸ ਕਿਸੇ ਰਾਜ ਵਿੱਚ ਫੁੱਟ ਪੈਂਦੀ ਹੈ ਸੋ ਵੀਰਾਨ ਹੋ ਜਾਂਦਾ ਹੈ, ਅਤੇ ਜਿਸ ਕਿਸੇ ਨਗਰ ਅਥਵਾ ਘਰ ਵਿੱਚ ਫੁੱਟ ਪੈਂਦੀ ਹੈ ਉਹ ਕਾਇਮ ਨਾ ਰਹੇਗਾ। ਪ੍ਰਭੂ ਯੀਸ਼ੂ ਮਸੀਹ ਦਾ ਕਹਿਣ ਦਾ ਮਤਲਬ ਇਹ ਆ, ਪਰਮੇਸ਼ਰ ਕਹਿੰਦਾ ਜੇ ਮੈਂ ਬਿਆਲਜ਼ਬੂਲ ਦੀ ਸਹਾਇਤਾ ਦੇ ਨਾਲ ਭੂਤਾਂ ਨੂੰ ਕੱਢਣ ਲੱਗ ਪਵਾਂ, ਜੇ ਭੂਤਾਂ ਨੂੰ ਭੂਤ ਨੂੰ ਕੱਢਣ ਲੱਗ ਪਿਆ, ਕਹਿੰਦਾ ਉਹਦਾ ਘਰ ਜਿਹੜਾ ਕਿ ਟਿਕਿਆ ਨਹੀਂ ਰਹਿਣਾ, ਫਿਰ ਫੇਰ ਘਰ ਉਹਦਾ ਕੀ ਟਿਕਿਆ ਨਹੀਂ ਰਹਿ ਜਾਣਾ। ਜੇ ਮੈਂ ਉਹਨਾਂ ਦੇ ਸਹਾਇਤਾ ਦੇ ਨਾਲ ਭੂਤਾਂ ਨੂੰ ਹੀ ਕੱਢਣ ਲੱਗ ਪਵਾਂ, ਫਿਰ ਉਹਦਾ ਘਰ ਟਿਕਿਆ ਰਹਿਣਾ ਹੀ ਨਹੀਂ ਆ। ਅੱਗੇ ਵਚਨ ਲਿਖਿਆ ਅਤੇ ਡਾਇਰੈਕਟ ਲਿਖਿਆ, ਦੇਖੋ ਵਚਨ 'ਚ ਲਿਖਿਆ, ਤੇ ਜੇ ਸ਼ੈਤਾਨ ਹੀ ਸ਼ੈਤਾਨ ਨੂੰ ਕੱਢਦਾ ਹੈ ਤਾਂ ਉਹਦੇ ਆਪਣੇ ਆਪ ਵਿੱਚ ਹੀ ਫੁੱਟ ਪੈ ਗਈ ਹੈ, ਫਿਰ ਉਹਦਾ ਰਾਜ ਕਿੱਕਰ ਕਾਇਮ ਰਹੇ। ਪ੍ਰਭੂ ਕਹਿੰਦਾ ਜੇ ਸ਼ੈਤਾਨ ਸ਼ੈਤਾਨ ਨੂੰ ਹੀ ਕੱਢਣ ਲੱਗ ਪਿਆ, ਫਿਰ ਉਹਦਾ ਰਾਜ ਨਹੀਂ ਰਹਿਣਾ, ਫਿਰ ਉਹਦਾ ਰਾਜ ਰਹਿਣਾ ਹੀ ਨਹੀਂ ਆ, ਫਿਰ ਤਾਂ ਫੁੱਟ ਪੈ ਗਈ ਉਹਦੇ ਘਰ ਦੇ ਵਿੱਚ। ਪਰ ਫਰੀਸੀ ਕੀ ਆ, ਇਲਜ਼ਾਮ ਲਾ ਰਹੇ ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਕੀ ਆ, ਇੱਕ ਗੁੰਗੇ ਨੂੰ ਚੰਗਾ ਕਰ ਦਿੱਤਾ ਆ, ਇੱਕ ਵਿਅਕਤੀ ਨੂੰ ਕੀ ਆ, ਚੰਗਾ ਕਰ ਦਿੱਤਾ। ਜੇ ਫਰੀਸੀਆਂ ਬਾਰੇ ਦੇਖੀਏ, ਫਰੀਸੀਆਂ ਗ੍ਰੰਥੀਆਂ ਬਾਰੇ ਦੇਖੀਏ ਵਚਨ ਦੇ ਵਿੱਚ ਇਹ ਪ੍ਰਭੂ ਯੀਸ਼ੂ ਮਸੀਹ ਦਾ ਵਿਰੋਧ ਕਰਦੇ ਆਏ ਆ। ਕਿ ਇਸ ਵਜ੍ਹਾ ਦੇ ਨਾਲ ਵਿਰੋਧ ਕਰਦੇ ਆ ਕਿਉਂਕਿ ਪ੍ਰਭੂ ਯੀਸ਼ੂ ਮਸੀਹ ਕੀ ਕਰਦਾ ਸੀ? ਰੋਗੀਆਂ ਨੂੰ ਚੰਗੇ ਕਰਦੇ ਸੀ, ਅੰਨਿਆਂ ਨੂੰ ਅੱਖੀਆਂ ਦੇ ਦਿੰਦੇ ਸੀਗੇ, ਲੰਗੜਿਆਂ ਨੂੰ ਤੁਰਨ ਫਿਰਨ ਲਾ ਦਿੰਦੇ ਸੀ ਪ੍ਰਭੂ। ਉਹ ਅੱਜ ਵੀ ਪਰਮੇਸ਼ਰ ਚਮਤਕਾਰ ਕਰਦਾ, ਵੱਡੇ ਵੱਡੇ ਅਚਰਜ ਕੰਮ ਕਰਦਾ, ਜਿਹੜੇ ਕਿ ਲੋਕਾਂ ਨੂੰ ਕੀ ਆ ਵਿਸ਼ਵਾਸ ਨਹੀਂ ਹੁੰਦਾ, ਜਿਹੜਾ ਕਿ ਪ੍ਰਤੀਤ ਉਹ ਨਹੀਂ ਕਰਦੇ। ਤੇ ਸੱਚਮੁੱਚ ਇਸੇ ਤਰ੍ਹਾਂ ਵਚਨ 'ਚ ਲਿਖਿਆ ਕਿ ਉਹ ਲੋਕ ਕੀ ਆ ਪਰਮੇਸ਼ਰ ਦੇ, ਉਹ ਪ੍ਰਭੂ ਯੀਸ਼ੂ ਮਸੀਹ ਦਾ ਕੀ ਆ ਕਹਿੰਦੇ ਇਹ ਭੂਤਾਂ ਦੇ ਦੁਆਰਾ ਕੰਮ ਕਰਦਾ ਪਿਆ। ਅੱਜ ਵੀ ਬਹੁਤੇ ਲੋਕ ਕਹਿੰਦੇ ਕਿ ਇਹ ਪਰਮੇਸ਼ਰ ਦਾ ਨਹੀਂ, ਇਹਦੇ ਮਗਰ ਕੋਈ ਹੋਰ ਤਾਕਤ ਦਾ ਹੱਥ ਆ, ਕੋਈ ਹੋਰ ਤਾਕਤ ਕੰਮ ਕਰਦੀ ਪਈ ਆ। ਸੱਚਮੁੱਚ ਤੁਹਾਨੂੰ ਦੱਸਣਾ ਚਾਹੁੰਦਾ, ਵਚਨ ਬਿਆਨ ਕਰਦਾ, ਪਰਮੇਸ਼ਰ ਆਪ ਕਹਿੰਦਾ ਪਿਆ, ਕਹਿੰਦਾ ਜੇ ਸ਼ੈਤਾਨ ਹੀ ਸ਼ੈਤਾਨ ਨੂੰ ਕੱਢਣ ਲੱਗ ਜਾਵੇ ਤਾਂ ਉਹਦਾ ਘਰ ਜਿਹੜਾ ਕਿ ਟਿਕਿਆ ਨਹੀਂ ਰਹੇਗਾ, ਉਹਦੇ ਘਰ ਦੇ ਵਿੱਚ ਫੁੱਟ ਪੈ ਜਾਊਗੀ। ਅੱਗੇ ਵਚਨ 'ਚ ਦੇਖਾਂਗੇ, ਅਰ ਜੇ ਮੈਂ ਬਿਆਲਜ਼ਬੂਲ ਦੀ ਸਹਾਇਤਾ ਨਾਲ ਭੂਤਾਂ ਨੂੰ ਕੱਢਦਾ ਹਾਂ ਤਾਂ ਤੁਹਾਡੇ ਪੁੱਤਰ ਕੀ ਦੀ ਸਹਾਇਤਾ ਨਾਲ ਕੱਢਦੇ ਹਨ? ਇਸ ਲਈ ਤੁਹਾਡਾ ਨਿਆਂ ਕਰਨ ਵਾਲੇ ਉਹ ਹੋਣਗੇ। ਪ੍ਰਭੂ ਕਹਿੰਦਾ ਜੇ ਮੈਂ ਬਿਆਲਜ਼ਬੂਲ ਦੀ ਸਹਾਇਤਾ ਨਾਲ ਭੂਤਾਂ ਨੂੰ ਕੱਢਦਾ ਤੇ ਫਿਰ ਪ੍ਰਭੂ ਕਹਿੰਦਾ ਤੁਹਾਡੇ ਪੁੱਤਰ ਕਿਹਦੇ ਦੁਆਰਾ ਕੱਢਦੇ ਆ? ਕਿਉਂਕਿ ਪਰਮੇਸ਼ਵਰ ਦੇ ਲੋਕ ਜਿਹੜੇ ਪਰਮੇਸ਼ਵਰ ਦੇ ਚੇਲੇ ਸੀ, ਉਹਨਾਂ ਦੁਆਰਾ ਵੀ ਚਮਤਕਾਰ ਹੋਏ ਇਸ ਧਰਤੀ ਦੇ ਉੱਤੇ। ਅੱਜ ਪਰਮੇਸ਼ਵਰ ਕੀ ਆਪਣੇ ਖਾਦਮਾਂ ਦੁਆਰਾ ਚਮਤਕਾਰ ਕਰ ਰਿਹਾ, ਕਲੀਸਿਆ ਦੁਆਰਾ, ਉਹਨਾਂ ਦੁਆਵਾਂ ਦੁਆਰਾ ਪਰਮੇਸ਼ਵਰ ਕੀ ਹੈ ਚਮਤਕਾਰ ਕਰਦਾ ਪਿਆ ਹੈ। ਅਗਰ ਦੁਆ ਕੀਤੀ ਜਾਂਦੀ ਪਰਮੇਸ਼ਵਰ ਦੇ ਅੱਗੇ ਤੇ ਖੁਦਾਵੰਦ ਉਹਨਾਂ ਬੇਨਤੀਆਂ ਨੂੰ ਸੁਣਦਾ ਤੇ ਇੱਕ ਇੱਕ ਨੂੰ ਉੱਤਰ ਦੇ ਨਾਲ ਕੀ ਆ ਬਲੈਸ ਕਰਦਾ ਹੈ। ਤੇ ਅੱਜ ਕੀ ਆ ਇਹਦੇ ਮਗਰ ਕੋਈ ਸ਼ੈਤਾਨ ਦਾ ਹੱਥ ਨਹੀਂ ਆ। ਜੇਕਰ ਪ੍ਰਭੂ ਯੀਸ਼ੂ ਮਸੀਹ ਕੰਮ ਕਰਦਾ ਪਿਆ ਤੇ ਉਹਦੇ ਅੰਦਰ ਕੋਈ ਸ਼ੈਤਾਨ ਦਾ ਆਤਮਾ ਨਹੀਂ ਕੰਮ ਕਰਦਾ ਪਿਆ, ਉਹਦੇ ਅੰਦਰ ਪਿਤਾ ਦਾ ਆਤਮਾ ਕੰਮ ਕਰਦਾ ਪਿਆ। ਪਿਤਾ ਨੇ ਅਧਿਕਾਰ ਦਿੱਤਾ ਆਪਣੇ ਪੁੱਤਰ ਨੂੰ।
ਕਿ ਸਾਰੀ ਧਰਤੀ ਉੱਤੇ ਕੀ ਆ, ਧਰਤੀ ਤੇ ਵੀ ਬਲਕਿ ਅਸਮਾਨ ਤੇ ਕੀ ਆ, ਤੇਰਾ ਰਾਜ ਆ। ਅੱਜ ਪ੍ਰਭੂ ਯੀਸ਼ੂ ਮਸੀਹ ਇਸ ਧਰਤੀ ਦੇ ਉੱਤੇ ਕੀ ਆ, ਵੱਡੇ ਤੇ ਅਚਰਜ ਕੰਮ ਕਰਦੇ ਪਏ। ਨਾ ਅੱਖੀਂ ਵੇਖਿਆ ਤੇ ਨਾ ਕੰਨੀਂ ਸੁਣਿਆ, ਜਿਹੜੇ ਨਾ ਹੀ ਕਦੇ ਮਨ ਵਿੱਚ ਆਇਆ, ਉਹ ਕੰਮ ਪਰਮੇਸ਼ਰ ਕੀ ਇਸ ਧਰਤੀ ਉੱਤੇ ਅੱਜ ਕੀ ਆ, ਹਰ ਇੱਕ ਦੇ ਜੀਵਨਾਂ ਦੇ ਵਿੱਚ ਕੀ ਆ, ਉਹ ਪ੍ਰਗਟ ਕਰਦੇ ਪਏ ਆ। ਅੱਗੇ ਵਚਨ 'ਚ ਦੇਖਾਂਗੇ, ਅਠਾਈ ਨੰਬਰ ਪੰਕਤੀ 'ਚ ਲਿਖਿਆ, ਪਰ ਜੇ ਮੈਂ ਪਰਮੇਸ਼ਵਰ ਦੇ ਆਤਮਾ ਦੀ ਸਹਾਇਤਾ ਨਾਲ ਭੂਤਾਂ ਨੂੰ ਕੱਢਦਾ ਹਾਂ ਤਾਂ ਪਰਮੇਸ਼ਵਰ ਦਾ ਰਾਜ ਤੁਹਾਡੇ ਉੱਤੇ ਆ ਪਹੁੰਚਿਆ। ਹੁਣ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਕਹਿੰਦੇ ਜੇ ਮੈਂ ਪਰਮੇਸ਼ਵਰ ਦੇ ਆਤਮਾ ਦੀ ਸਹਾਇਤਾ ਨਾਲ ਭੂਤਾਂ ਨੂੰ ਕੱਢਦਾ ਤਾਂ ਪਰਮੇਸ਼ਵਰ ਦਾ ਰਾਜ ਤੁਹਾਡੇ ਉੱਤੇ ਕੀ ਆ, ਆ ਪਹੁੰਚਿਆ। ਅੱਜ ਦਾ ਵਿਸ਼ਾ ਵੀ ਇਸੇ ਕਰਕੇ ਆ, ਇਹੀ ਆ ਕਿ ਬੁਰਿਆਈ ਤੋਂ ਹਟ। ਇਹ ਹਲੇ ਆਪਾਂ ਬੁਰਿਆਈ ਦੇ ਬਾਰੇ ਸਿੱਖ ਰਹੇ ਹਾਂ ਕਿ ਲੋਕ ਕੀ ਆ, ਪਰਮੇਸ਼ਵਰ ਦੀ ਬੁਰਿਆਈ ਕਰਦੇ ਪਏ ਆ। ਅੱਗੇ ਦੇਖਾਂਗੇ ਭਲਿਆਈ ਕਰ। ਅੱਗੇ ਆਪਾਂ ਇਸ ਸਟੈਪ ਦੇ ਵਿੱਚ ਆ ਕਿ ਲਿ- ਆਪਾਂ ਇਹ ਪੜ੍ਹ ਰਹੇ ਆ ਕਿ ਪਰਮੇਸ਼ਰ ਦੀ ਕੀ ਕਰਦੇ ਪਏ, ਉਹ ਬੁਰਿਆਈ ਕਰਦੇ। ਬੁਰਿਆਈ ਕਿਸ ਵਜ੍ਹਾ ਦੇ ਕਰਕੇ ਕਰ ਰਹੇ? ਕਿਉਂਕਿ ਪਰਮੇਸ਼ਰ ਨੇ ਇੱਕ ਵਿਅਕਤੀ ਨੂੰ ਕੀ ਕਰ ਦਿੱਤਾ ਆ, ਚੰਗਾ ਕਰ ਦਿੱਤਾ ਆ। ਅੱਜ ਵੀ ਪਰਮੇਸ਼ਰ ਹਰ ਇੱਕ ਵਿਅਕਤੀ ਨੂੰ ਕੀ ਹੈ, ਚੰਗਾ ਕਰਦਾ ਪਿਆ। ਜਿੰਨੇ ਵੀ ਮਸੀਹ ਲੋਕ ਆ ਰਹੇ ਆ, ਕੋਈ ਕਿਸੇ ਧਰਮ ਤੋਂ ਆ ਰਿਹਾ, ਕੋਈ ਕਿਸੇ ਤਰ੍ਹਾਂ ਆ ਰਿਹਾ ਆ, ਜੋ ਮਸੀਹ ਪਰਮੇਸ਼ਰ ਕੀ ਆ, ਹਰ ਇੱਕ ਦੇ ਜੀਵਨਾਂ ਦੇ ਵਿੱਚ, ਜਿਹੜੇ ਮਨੁੱਖਾਂ ਦੇ ਜੀਵਨਾਂ 'ਚ ਨਹੀਂ ਅੱਜ ਤੱਕ ਕੰਮ ਪ੍ਰਗਟ ਹੋਏ, ਉਹ ਮਸੀਹ ਪਰਮੇਸ਼ਰ ਅੱਜ ਜੀਵਨਾਂ ਦੇ ਵਿੱਚ ਕੀ ਕਰਦਾ ਪਿਆ ਹੈ? ਅਨੋਖੇ ਕੰਮ ਪ੍ਰਗਟ ਕਰਦਾ ਪਿਆ, ਸੋਚਾਂ ਤੋਂ ਵੱਧ ਕੇ ਕੰਮ ਪ੍ਰਗਟ ਕਰਦਾ ਪਿਆ। ਤਾਂ ਪਰਮੇਸ਼ਰ ਦੇ ਜਿਹੜੇ ਲੋਕ ਆ, ਪਰਮੇਸ਼ਰ ਦੇ ਅਧੀਨ ਹੁੰਦੇ ਪਏ ਆ, ਪਰਮੇਸ਼ਰ ਨੂੰ ਪੁਕਾਰਦੇ ਪਏ ਆ, ਪਰਮੇਸ਼ਰ ਨੂੰ ਕੀ ਆ, ਤੱਕਦੇ ਪਏ। ਪ੍ਰਭੂ ਯੀਸ਼ੂ ਮਸੀਹ ਇੱਥੇ ਇਹ ਕਰਕੇ ਕਹਿੰਦਾ ਕਹਿੰਦਾ ਜੇਕਰ ਮੈਂ ਭੂਤਾਂ ਨੂੰ ਕੱਢਦਾ ਆ, ਜੇਕਰ ਮੈਂ ਰੋਗੀਆਂ ਨੂੰ ਚੰਗਿਆ ਕਰਦਾ ਆ, ਜੇਕਰ ਉਹਨਾਂ ਨੂੰ ਵਿਪਤਾ ਤੋਂ ਬਾਹਰ ਕੱਢਦਾ, ਤਾਂ ਪਰਮੇਸ਼ਰ ਕਹਿੰਦਾ ਮੈਂ ਪਰਮੇਸ਼ਰ ਦੇ ਆਤਮਾ ਦੀ ਸਹਾਇਤਾ ਨਾਲ ਕਰਦਾ ਪਿਆ। ਪ੍ਰਭੂ ਕਹਿੰਦਾ ਮੈਂ ਉਸ ਪਰਮੇਸ਼ਰ ਦੀ ਸਹਾਇਤਾ ਨਾਲ ਕੀ ਆ, ਭੂਤਾਂ ਨੂੰ ਕੱਢਦਾ ਪਿਆ ਆ। ਅੱਗੇ ਵਚਨ 'ਚ ਦੇਖਾਂਗੇ, ਲਿਖਿਆ, ਅਥਵਾ ਕੋਈ ਕਿਸੇ ਜੋਰਾਵਰ ਦੇ ਘਰ ਵਿੱਚ ਵੜ ਕੇ ਉਹਦਾ ਮਾਲ ਕਿੱਕਰ ਲੁੱਟ ਸਕਦਾ ਹੈ? ਜੇ ਪਹਿਲਾਂ ਉਹ ਜੋਰਾਵਰ ਨੂੰ ਬੰਨ੍ਹ ਨਾ ਲਵੇ ਤਾਂ ਉਹਦਾ ਘਰ ਲੁੱਟੇਗਾ। ਜੋ ਮੇਰੇ ਨਾਲ ਨਹੀਂ ਸੋ ਮੇਰੇ ਵਿਰੁੱਧ ਹੈ, ਅਤੇ ਜੋ ਮੇਰੇ ਸੰਗ ਇਕੱਠਾ ਨਹੀਂ ਕਰਦਾ ਸੋ ਖਿੰਡਾਉਂਦਾ ਹੈ। ਇਸ ਲਈ ਮੈਂ ਤੁਹਾਨੂੰ ਆਖਦਾ ਹਾਂ ਜੋ ਹਰੇਕ ਪਾਪ ਅਤੇ ਕੁਫਰ ਮਨੁੱਖਾਂ ਨੂੰ ਮਾਫ ਕੀਤਾ ਜਾਵੇਗਾ, ਪਰ ਉਹ ਕੁਫਰ ਜਿਹੜਾ ਆਤਮਾ ਦੇ ਵਿਰੁੱਧ ਹੋਵੇ ਮਾਫ ਨਹੀਂ ਕੀਤਾ ਜਾਵੇਗਾ। ਪਰਮੇਸ਼ਰ ਕਹਿੰਦਾ ਜੇਕਰ ਮੈਂ ਕੀ ਆ, ਪਰਮੇਸ਼ਰ ਦੇ ਆਤਮਾ ਦੇ ਦੁਆਰਾ ਭੂਤਾਂ ਨੂੰ ਕੱਢਦਾ ਪਿਆ, ਪਰਮੇਸ਼ਰ ਦੇ ਆਤਮਾ ਦੁਆਰਾ ਕੀ ਆ, ਲੋਕਾਂ ਨੂੰ ਚੰਗਿਆ ਕਰਦਾ ਪਿਆ ਆ, ਤਾਂ ਕਹਿੰਦਾ ਕੀ ਆ, ਜੇਕਰ ਕੋਈ ਮਨੁੱਖ ਕੁਫਰ ਬਕਦਾ ਆ, ਗਲਤ ਬੋਲਦਾ, ਬੁਰਿਆਈ ਕਰਦਾ ਪਿਆ ਆ, ਤਾਂ ਉਹਨੂੰ ਮਾਫ ਕੀਤਾ ਜਾਵੇਗਾ। ਪਰ ਪ੍ਰਭੂ ਕਹਿੰਦਾ ਜੇ ਕੋਈ ਆਤਮਾ ਦੇ ਵਿਰੁੱਧ ਬੋਲਦਾ ਪਿਆ ਤਾਂ ਉਹਨੂੰ ਕੀ ਆ, ਮਾਫ ਨਹੀਂ ਕੀਤਾ ਜਾਵੇਗਾ। ਕਿਉਂਕਿ ਪਰਮੇਸ਼ਰ ਆਤਮਾ ਕਿਸ ਦੀ ਗੱਲ ਹੋ ਰਹੀ? ਪਰਮੇਸ਼ਰ ਕਹਿੰਦਾ ਪਰ ਜੇ ਮੈਂ ਪਰਮੇਸ਼ਰ ਦੇ ਆਤਮਾ ਦੀ ਸਹਾਇਤਾ ਨਾਲ, ਜਿੱਥੇ ਆਤਮਾ ਦੀ ਗੱਲ ਕੀਤੀ ਤਾਂ ਪਰਮੇਸ਼ਰ ਆਤਮਾ ਦੀ ਗੱਲ ਕਰਦਾ ਪਿਆ, ਪਰਮੇਸ਼ਰ ਦੇ ਆਤਮਾ ਦੀ ਗੱਲ ਕਰਦਾ ਪਿਆ। ਕਹਿੰਦਾ ਜੇਕਰ ਮੈਂ ਖੁਦਾ ਦੇ ਆਤਮਾ ਦੀ ਸਹਾਇਤਾ ਦੇ ਨਾਲ ਹਰ ਇੱਕ ਨੂੰ ਛੁਟਕਾਰਾ ਦੇ ਰਿਹਾ, ਹਰ ਇੱਕ ਦੇ ਅੰਦਰੋਂ ਭੂਤਾਂ ਨੂੰ ਕੱਢਦਾ ਪਿਆ ਆ, ਤਾਂ ਕਹਿੰਦਾ ਕੀ ਆ, ਇੱਥੇ ਬਚਨ 'ਚ ਲਿਖਿਆ, ਕਹਿੰਦਾ ਮੈਂ ਪਰਮੇਸ਼ਰ ਦੇ ਆਤਮਾ ਦੁਆਰਾ ਭੂਤਾਂ ਨੂੰ ਕੀ ਕੱਢਦਾ ਪਿਆ, ਤਾਂ ਪਰਮੇਸ਼ਰ ਦਾ ਰਾਜ ਤੁਹਾਡੇ ਉੱਤੇ ਆ ਪਹੁੰਚਿਆ ਆ। ਪਰਮੇਸ਼ਰ ਕਹਿੰਦਾ ਤੁਹਾਡੇ ਉੱਤੇ ਰਾਜ ਕੀ ਆ? ਪਰਮੇਸ਼ਰ ਦਾ ਆ ਗਿਆ ਆ। ਅੱਜ ਸਾਡੇ ਉੱਤੇ ਕੀ ਆ? ਪਰਮੇਸ਼ਰ ਦਾ ਬਲ ਆ ਗਿਆ ਆ, ਪਰਮੇਸ਼ਰ ਦਾ ਹੱਥ ਕੀ ਆ? ਆ ਗਿਆ ਹੈ। ਜਦੋਂ ਅਸੀਂ ਬੇਨਤੀਆਂ ਕਰਦੇ ਆ, ਖੁਦਾ ਦੇ ਅੱਗੇ ਪ੍ਰਾਰਥਨਾ ਕਰਦੇ, ਖੁਦਾ ਦੇ ਅੱਗੇ ਦੁਆਵਾਂ ਕਰਦੇ ਆ, ਤਾਂ ਪਰਮੇਸ਼ਰ ਕੀ ਆਪਣਾ ਹੱਥ ਵਧਾਉਂਦਾ ਤੇ ਰੋਗੀਆਂ ਨੂੰ ਕੀ ਆ? ਚੰਗਿਆ ਕਰਦਾ ਆ। ਬਿਮਾਰ ਚੰਗੇ ਕੀਤੇ ਜਾਂਦੇ ਆ, ਬੰਦ ਰਾਸਤੇ ਖੁਦਾਵੰਦ ਖੋਲਦਾ ਹੈ। ਕਿਸ ਦੁਆਰਾ ਹੋ ਰਿਹਾ ਹੈ? ਦੁਆਵਾਂ ਦੇ ਦੁਆਰਾ ਕੀ ਆ? ਪਰਮੇਸ਼ਰ ਬੰਦ ਰਾਸਤੇ ਨੂੰ ਖੋਲਦਾ ਪਿਆ ਹੈ। ਤੇ ਆਪਾਂ ਦੇਖਾਂਗੇ ਭਲਿਆਈ ਕਰ। ਅੱਗੇ ਬਚਨ 'ਚ ਪੜਾਂਗੇ, ਅਤੇ ਜੋ ਕੋਈ ਮਨੁੱਖ ਦੇ ਪੁੱਤਰ ਦੇ ਵਿਰੁੱਧ ਗੱਲ ਕਰੇ ਉਹਨੂੰ ਮਾਫ ਕੀਤਾ ਜਾਵੇਗਾ, ਪਰ ਜੋ ਕੋਈ ਪਵਿੱਤਰ ਆਤਮਾ ਦੇ ਵਿਰੁੱਧ ਗੱਲ ਕਰੇ ਇਹ ਉਸ ਨੂੰ ਨਾ ਇਸ ਯੁੱਗ ਵਿੱਚ ਨਾ ਆਉਣ ਵਾਲੇ ਯੁੱਗ ਵਿੱਚ ਮਾਫ ਕੀਤਾ ਜਾਵੇਗਾ। ਗੱਲ ਹੁੰਦੀ ਆ, ਦੇਖੋ ਪਰਮੇਸ਼ਰ ਕਹਿੰਦਾ ਕਿ ਜੇ ਕੋਈ ਪਵਿੱਤਰ ਆਤਮਾ ਦੇ ਬੋ- ਵਿਰੁੱਧ ਬੋਲਦਾ ਆ, ਜੇਕਰ ਕੋਈ ਪਰਮੇਸ਼ਰ ਦੇ ਆਤਮਾ ਦੇ ਵਿਰੁੱਧ ਬੋਲਦਾ ਪਿਆ, ਜਾਂ ਲੋਕ ਕਹਿੰਦੇ ਪਖੰਡ ਹੋ ਰਿਹਾ ਆ, ਜਾਂ ਲੋਕ ਦੋਸ਼ ਲਾ ਰਹੇ ਆ ਕਿ ਇਹ ਸਭ ਨਾਟਕ ਆ, ਇਹ ਕੁਛ ਨਹੀਂ ਏਦਾਂ ਦਾ ਹੋ ਰਿਹਾ, ਤਾਂ ਸੱਚਮੁੱਚ ਜੇਕਰ ਤੁਸੀਂ ਪੁਕਾਰਦੇ ਨਹੀਂ ਤਾਂ ਪਰਮੇਸ਼ਰ ਤੁਹਾਡੇ ਜੀਵਨ 'ਚ ਕੰਮ ਨਹੀਂ ਕਰਦਾ। ਜਦੋਂ ਤੁਸੀਂ ਪਰਮੇਸ਼ਰ ਨੂੰ ਪੁਕਾਰੋਗੇ ਤਾਂ ਪਰਮੇਸ਼ਰ ਤੁਹਾਡੇ ਜੀਵਨ ਦੇ ਵਿੱਚ ਕੀ ਆ? ਅਦਭੁਤ ਕੰਮਾਂ ਨੂੰ ਕਰੂਗਾ, ਅਨੋਖੇ ਕੰਮਾਂ ਨੂੰ ਕਰੂਗਾ। ਨਾ ਕਦੇ ਮਨ ਵਿੱਚ ਆਇਆ ਉਹ ਕੰਮਾਂ ਨੂੰ ਕੀ ਪਰਮੇਸ਼ਰ ਤੁਹਾਡੇ ਜੀਵਨਾਂ ਦੇ ਵਿੱਚ ਕੀ ਆ? ਕਰੂਗਾ। ਪਰ ਉਸ ਤੋਂ ਪਹਿਲਾਂ ਕੀ ਆ? ਪਰਮੇਸ਼ਰ ਨੂੰ ਪੁਕਾਰਨਾ। ਜੇਕਰ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਨੇ ਉਹ ਗੁੰਗੇ ਨੂੰ ਚੰਗਿਆ ਕੀਤਾ ਤਾਂ ਪਰਮੇਸ਼ਰ ਪ੍ਰਾਰਥਨਾ ਦੇ ਵਿੱਚ ਰਹਿੰਦਾ ਸੀ ਖੁਦਾ ਦੇ ਨਾਲ। ਪ੍ਰਭੂ ਯੀਸ਼ੂ ਮਸੀਹ ਪ੍ਰਾਰਥਨਾ ਦੇ ਵਿੱਚ ਰਹਿੰਦੇ ਸੀ ਪਰਮੇਸ਼ਰ ਦੇ ਨਾਲ, ਤਾਂ ਪਰਮੇਸ਼ਰ ਉਹਨਾਂ ਦੇ ਲਫ਼ਜ਼ਾਂ ਨੂੰ ਕੀ ਕਰਦਾ ਸੀ? ਪੂਰਿਆ ਕਰਦਾ ਸੀਗਾ। ਪ੍ਰਭੂ ਯੀਸ਼ੂ ਮਸੀਹ ਦੇ ਲਫ਼ਜ਼ਾਂ ਨੂੰ ਪਿਤਾ ਕੀ ਆ? ਪੂਰਿਆ ਕਰਦਾ ਸੀ। ਪ੍ਰਭੂ ਯੀਸ਼ੂ ਮਸੀਹ ਪਰਮੇਸ਼ਰ ਆ। ਬਲਕਿ ਪ੍ਰਭੂ ਯੀਸ਼ੂ ਮਸੀਹ ਨੇ ਲੋਕਾਂ ਨੂੰ ਰਹਿਣਾ ਸਿਖਾਇਆ ਕਿ ਤੁਸੀਂ ਆਪਣੇ ਪਿਤਾ ਨਾਲ ਕਿਸ ਤਰ੍ਹਾਂ ਸਮਾਂ ਸਪੈਂਡ ਕਰਨਾ ਆ, ਕਿਸ ਤਰ੍ਹਾਂ ਤੁਸੀਂ ਆਪਣਾ ਜੀਵਨ ਕੀ ਆ ਪਰਮੇਸ਼ਰ ਦੇ ਨਾਲ ਬਿਤਾਉਣਾ ਆ, ਕਿਸ ਤਰ੍ਹਾਂ ਤੁਸੀਂ ਖੁਦਾ ਨੂੰ ਕੀ ਆ ਪੁਕਾਰਨਾ ਆ। ਜੇਕਰ ਪ੍ਰਭੂ ਯੀਸ਼ੂ ਮਸੀਹ ਨੇ ਇੱਥੇ ਦੁਆਵਾਂ ਕੀਤੀਆਂ, ਇਸ ਧਰਤੀ ਉੱਤੇ ਖੁਦਾ ਨਾਲ ਰਾਤ ਰਾਤਾਂ ਭਰ ਦੁਆਵਾਂ ਕੀਤੀਆਂ, ਬੇਨਤੀਆਂ ਦੇ ਵਿੱਚ ਸਮਾਂ ਬਿਤਾਇਆ, ਉਹ ਤਾਂ ਪਹਿਲਾਂ ਹੀ ਖੁਦਾ ਆ। ਉਸ ਨੂੰ ਕੀ ਜ਼ਰੂਰਤ ਸੀਗੀ ਕਿ ਦੁਆਵਾਂ ਕਰਨ ਦੀ? ਉਹਨੇ ਮਨੁੱਖ ਜਾਤੀ ਨੂੰ ਸਿਖਾਇਆ ਕਿ ਮੈਂ ਕਿਸ ਤਰ੍ਹਾਂ ਪਰਮੇਸ਼ਰ ਦੇ ਅੱਗੇ ਅਧੀਨ ਹੋਇਆ ਤੇ ਤੁਸੀਂ ਲੋਕ ਵੀ ਪਰਮੇਸ਼ਰ ਦੇ ਅੱਗੇ ਕੀ ਆ? ਅਧੀਨ ਹੋਵੋ, ਤੁਸੀਂ ਵੀ ਪਰਮੇਸ਼ਰ ਨੂੰ ਪੁਕਾਰੋ। ਪ੍ਰਭੂ ਯੀਸ਼ੂ ਮਸੀਹ ਨੂੰ ਕੋਈ ਲੋੜ ਨਹੀਂ ਸੀ ਪ੍ਰਾਰਥਨਾ ਕਰਨ ਦੀ, ਉਹ ਤਾਂ ਪਹਿਲੇ ਮਹਾਨ ਪਰਮੇਸ਼ਰ ਆ। ਪਰ ਉਹਨੇ ਲੋਕਾਂ ਨੂੰ ਦੱਸਿਆ ਕਿ ਤੁਸੀਂ ਆਪਣਾ ਜੀਵਨ ਕਿਸ ਤਰ੍ਹਾਂ ਬਤੀਤ ਕਰਨਾ ਹੈ, ਤੁਸੀਂ ਆਪਣਾ ਜੀਵਨ ਖੁਦਾ ਦੇ ਨਾਲ ਕਿਸ ਤਰ੍ਹਾਂ ਬਿਤਾਉਣਾ ਆ, ਤੁਸੀਂ ਆਪਣਾ ਜੀਵਨ ਖੁਦਾ ਦੇ ਨਾਲ ਕਿਸ ਤਰ੍ਹਾਂ ਰਹਿਣ ਸਹਿਣ ਕਰਨਾ ਆ। ਪਰਮੇਸ਼ਰ ਸਿਖਾ ਕੇ ਗਿਆ ਇਸ ਧਰਤੀ ਦੇ ਉੱਤੇ। ਅੱਗੇ ਬਚਨ 'ਚ ਦੇਖਾਂਗੇ ਭਲਿਆਈ ਕਰ। ਹੁਣ ਭਲਿਆਈ ਕਰਨੀ ਆ, ਬੁਰਿਆਈ ਤੋਂ ਨਿਕਲ ਕੇ ਕੀ ਆ? ਭਲਿਆਈ ਕਰਨੀ ਆ ਆਪਾਂ। ਵਚਨ 'ਚ ਦੇਖਾਂਗੇ ਤੇਤੀ ਨੰਬਰ ਪੰਤੀ 'ਚ ਲਿਖਿਆ, ਬ੍ਰਿਛ ਨੂੰ ਚੰਗਾ ਬਣਾਓ ਅਤੇ ਉਹਦੇ ਫਲ ਨੂੰ ਵੀ ਚੰਗਾ, ਜਾਂ ਬਿਰਛ ਨੂੰ ਮਾੜਾ ਬਣਾਓ ਅਤੇ ਉਹਦੇ ਫਲ ਨੂੰ ਵੀ ਮਾੜਾ, ਕਿਉਂ ਜੋ ਬਿਰਛ ਆਪਣੇ ਫਲੋਂ ਹੀ ਪਛਾਣਿਆ ਜਾਂਦਾ ਹੈ। ਹੇ ਸੱਪਾਂ ਦੇ ਬੱਚਿਓ, ਤੁਸੀਂ ਬੁਰੇ ਹੋ ਕੇ ਚੰਗੀਆਂ ਗ- ਗੱਲਾਂ ਕਿੱਕਰ ਕਰ ਸਕਦੇ ਹੋ, ਕਿਉਂਕਿ ਜੋ ਮਨ ਵਿੱਚ ਭਰਿਆ ਹੋਇਆ ਹੈ ਉਹ ਮੂੰਹ ਉੱਤੇ ਆਉਂਦਾ ਹੈ। ਖੁਦਾ ਦੇ ਵਚਨ 'ਚ ਲਿਖਿਆ, ਪ੍ਰਭੂ ਯਿਸੂ ਮਸੀਹ ਕੀ ਆ, ਬਿਰਛ ਦੀ, ਇੱਕ ਦਰਖਤ ਦੀ, ਇੱਕ ਰੁੱਖ ਦੀ ਕੀ ਆ, ਐਗਜ਼ਾਮਪਲ ਲੈ ਰਹੇ ਆ। ਪਰਮੇਸ਼ਰ ਕਹਿੰਦਾ ਕਿ ਬਿਰਛ ਨੂੰ ਚੰਗਾ ਬਣਾਓ ਤੇ ਉਹਦੇ ਫਲ ਨੂੰ ਵੀ ਚੰਗਾ, ਜਾਂ ਬਿਰਛ ਨੂੰ ਮਾੜਾ ਬਣਾਓ ਤਾਂ ਉਹਦੇ ਫਲ ਨੂੰ ਵੀ ਮਾੜਾ। ਇੱਥੇ ਵਿਅਕਤੀ ਦਰਖਤ ਦੇ ਨਾਲ ਵਿਅਕਤੀ ਦੀ ਕੀ ਤੁਲਨਾ ਕਰਦਾ ਪਿਆ ਹੈ ਕਿ ਜੇਕਰ ਤੁਹਾਡੇ ਅੰਦਰ ਭਲਾਈ ਆ ਤਾਂ ਤੁਹਾਡਾ ਜਿਹੜਾ ਕਿ ਜੀਵਨ ਕੀ ਆ, ਭਲੀਆਂ ਗੱਲਾਂ ਵਾਲਾ ਹੋਵੇਗਾ। ਜੇਕਰ ਤੁਹਾਡੇ ਜੀਵਨ 'ਚ ਬੁਰਿਆਈ ਆ ਤਾਂ ਤੁਹਾਡਾ ਜੀਵਨ ਕੀ ਆ, ਬੁਰਿਆਈਆਂ ਵਾਲਾ ਹੋਵੇਗਾ। ਅੱਗੇ ਵਚਨ 'ਚ ਲਿਖਿਆ, ਪ੍ਰਭੂ ਯਿਸੂ ਮਸੀਹ ਕਹਿੰਦੇ, ਹੇ ਸੱਪਾਂ ਦੇ ਬੱਚਿਓ, ਤੁਸੀਂ ਬੁਰੇ ਹੋ ਕੇ ਚੰਗੀਆਂ ਗੱਲਾਂ ਕਿੱਕਰ ਕਰ ਸਕਦੇ ਹੋ? ਕਿਉਂਕਿ ਜੋ ਮਨ ਵਿੱਚ ਭਰਿਆ ਹੋਇਆ ਹੈ ਉਹ ਮੂੰਹ ਉੱਤੇ ਆਉਂਦਾ ਹੈ। ਅੱਜ ਜੋ ਤੁਹਾਡੇ ਦਿਲ ਵਿੱਚ ਹੋਵੇਗਾ, ਜੋ ਵੀ ਤੁਹਾਡੇ ਮਨ ਵਿੱਚ ਆਵੇਗਾ, ਉਹੀਓ ਤੁਹਾਡੀ ਜ਼ੁਬਾਨ ਦੇ ਵਿੱਚੋਂ ਕੀ ਆ, ਨਿਕਲਣਗਾ। ਜੇ ਤੁਹਾਡੇ ਅੰਦਰ ਭਲੀਆਂ ਗੱਲਾਂ ਆ, ਚੰਗੀਆਂ ਗੱਲਾਂ, ਤਾਂ ਤੁਹਾਡੇ ਖਜ਼ਾਨੇ ਦੇ ਵਿੱਚੋਂ ਚੰਗੀਆਂ ਗੱਲਾਂ ਬਾਹਰ ਆਉਣਗੀਆਂ। ਜੇਕਰ ਤੁਹਾਡੇ ਅੰਦਰ ਬੁਰੀਆਂ ਗੱਲਾਂ, ਤੁਹਾਡੇ ਅੰਦਰ ਕੀ ਆ, ਬੁਰੀਆਂ ਗੱਲਾਂ ਬਾਹਰ ਨਿਕਲਣਗੀਆਂ। ਤੇ ਅੱਜ ਆਪਾਂ ਕੀ ਆ, ਚੰਗੀਆਂ ਗੱਲਾਂ ਦੇ ਨਾਲ ਕੀ ਆ, ਆਪਣੇ ਜੀਵਨ ਨੂੰ ਭਰੀਏ, ਚੰਗੀਆਂ ਗੱਲਾਂ ਨੂੰ ਕੀ ਆ, ਆਪਣੇ ਜੀਵਨ ਦੇ ਵਿੱਚ ਆਪਾਂ ਗ੍ਰਹਿਣ ਕਰੀਏ। ਅੱਗੇ ਵਚਨ 'ਚ ਲਿਖਿਆ, ਭਲਾ ਮਨੁੱਖ ਭਲੇ ਖਜ਼ਾਨੇ ਵਿੱਚੋਂ ਭਲੀਆਂ ਗੱਲਾਂ ਕੱਢਦਾ ਹੈ ਅਤੇ ਬੁਰਾ ਮਨੁੱਖ ਬੁਰੇ ਖਜ਼ਾਨੇ ਵਿੱਚੋਂ ਬੁਰੀਆਂ ਗੱਲਾਂ ਕੱਢਦਾ ਹੈ। ਦੇਖੋ, ਉਹੀ ਐਗਜ਼ਾਮਪਲ ਦੇ ਰਹੇ ਪਰਮੇਸ਼ਰ। ਪਰਮੇਸ਼ਰ ਕਹਿੰਦਾ ਜਿਹੜਾ ਭਲਾ ਮਨੁੱਖ ਆ, ਜਿਹੜਾ ਚੰਗਾ ਮਨੁੱਖ ਆ, ਉਹ ਕੀ ਆ, ਸੋਚ ਸਮਝ ਕੇ ਉੱਤਰ ਦਿੰਦਾ ਆ। ਸੋਚ ਸਮਝ ਕੇ ਕੀ ਆ, ਉਹ ਉੱਤਰ ਦਿੰਦਾ, ਸੋਚ ਸਮਝ ਕੇ ਉਹ ਪਹਿਚਾਣਦਾ ਆ। ਜੇਕਰ ਪਰਮੇਸ਼ਰ ਇਸ ਧਰਤੀ ਉੱਤੇ ਲੋਕਾਂ ਨੂੰ ਚੰਗਿਆ ਕਰਦਾ ਪਿਆ, ਤਾਂ ਪਹਿਲਾਂ ਦੇਖਦਾ ਆ ਕਿ ਕਿਸ ਤਰ੍ਹਾਂ ਲੋਕ ਚੰਗੇ ਹੋ ਰਹੇ ਆ। ਪਹਿਲਾਂ ਤੁਸੀਂ ਦੇਖੋ, ਉਹ ਚੀਜ਼ ਨੂੰ ਪਰਖੋ, ਉਹ ਚੀਜ਼ ਨੂੰ ਜਾਂਚੋ ਕਿ ਜੇਕਰ ਇਹ ਚਮਤਕਾਰ ਹੋ ਰਿਹਾ ਤਾਂ ਕੀ ਤਾਕਤ ਕਿਹੜੀ ਹੈ ਇਸ ਦੇ ਮਗਰ, ਕੌਣ ਚਮਤਕਾਰ ਕਰ ਰਿਹਾ, ਕਿਸ ਤਰ੍ਹਾਂ ਚਮਤਕਾਰ ਹੋ ਰਿਹਾ, ਕਿਸ ਤਰ੍ਹਾਂ ਲੋਕ ਚੰਗੇ ਹੋ ਰਹੇ ਆ, ਕਿਸ ਤਰ੍ਹਾਂ ਲੋਕ ਮਸੀਹ ਦੇ ਮਗਰ ਜਾ ਰਹੇ ਆ, ਕਿਸ ਤਰ੍ਹਾਂ ਲੋਕ ਪ੍ਰਭੂ ਯੀਸ਼ੂ ਮਸੀਹ ਨੂੰ ਕੀ ਆ ਇਕਰਾਰ ਕਰਦੇ ਪਏ ਆ, ਕਿਸ ਤਰ੍ਹਾਂ ਲੋਕ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਜਪਦੇ ਪਏ ਆ, ਕਿਸ ਵਜ੍ਹਾ ਦੇ ਕਾਰਨ ਲੋਕ ਪਰਮੇਸ਼ਰ ਦਾ ਨਾਮ ਕੀ ਆ ਜਪਦੇ ਪਏ ਆ। ਕਿਉਂਕਿ ਪਰਮੇਸ਼ਰ ਕੀ ਆ, ਪਰਮੇਸ਼ਰ ਕਹਿੰਦਾ ਮੈਂ ਕੀ ਆ, ਖੁਦਾ ਦੇ ਆਤਮਾ ਦੁਆਰਾ ਕੀ ਆ, ਲੋਕਾਂ ਨੂੰ ਚੰਗਿਆ ਕਰਦਾ ਪਿਆ ਆ। ਕਹਿੰਦਾ ਪਰਮੇਸ਼ਰ ਦਾ ਰਾਜ ਕੀ ਇਸ ਧਰਤੀ ਉੱਤੇ ਆ ਚੁੱਕਿਆ ਆ, ਪ੍ਰਭੂ ਯੀਸ਼ੂ ਮਸੀਹ ਦਾ ਰਾਜ ਕੀ ਹੈ ਇਸ ਧਰਤੀ ਉੱਤੇ ਆ ਚੁੱਕਿਆ, ਉਹਦਾ ਰਾਜ ਇਸ ਵੇਲੇ ਕੀ ਆ, ਚੱਲਦਾ ਪਿਆ ਆ। ਅੱਗੇ ਵਚਨ 'ਚ ਦੇਖਾਂਗੇ, ਪਰ ਮੈਂ ਤੁਹਾਨੂੰ ਆਖਦਾ ਹਾਂ ਭਈ ਮਨੁੱਖ ਹਰੇਕ ਅਕਰਥ ਗੱਲ ਜੋ ਬੋਲਣ, ਨਿਆਂ ਦੇ ਦਿਨ ਉਹਦਾ ਹਿਸਾਬ ਦੇਣਗੇ। ਇਸ ਲਈ ਜੋ ਤੂੰ ਆਪਣੀਆਂ ਗੱਲਾਂ ਤੋਂ ਧਰਮੀ ਅਤੇ ਆਪਣੀਆਂ ਗੱਲਾਂ ਤੋਂ ਦੋਸ਼ੀ ਠਹਿਰਾਇਆ ਜਾਏਗਾ। ਆਪਾਂ ਵਚਨ ਦੇ ਵਿੱਚ ਪੜ੍ਹਿਆ, ਪਰਮੇਸ਼ਰ ਦਾ ਵਚਨ ਕਹਿੰਦਾ, ਵਚਨ ਲਿਖਿਆ, ਪ੍ਰਭੂ ਕਹਿੰਦਾ ਕਿ ਜੋ ਵੀ ਮਨੁੱਖ ਹਰੇਕ ਅਕਰਥ ਗੱਲ ਜੋ ਬੋਲਣ, ਕਹਿੰਦਾ ਨਿਆਂ ਦੇ ਦਿਨ ਕੀ ਉਹ ਹਿਸਾਬ ਦੇਣਗੇ। ਅੱਗੇ ਵਚਨ ਚ ਆਪਾਂ ਤਿੰਨ ਸਟੈਪਾਂ ਦੇ ਵਿੱਚ, ਬੁਰਿਆਈ ਤੋਂ ਹਟ ਭਲਿਆਈ ਕਰ। ਪਹਿਲਾ ਸਟੈਪ ਆ ਬੁਰਿਆਈ ਤੋਂ ਹਟ, ਫਿਰ ਦੂਸਰਾ ਸਟੈਪ ਆ ਭਲਿਆਈ ਕਰ।
ਤੀਸਰਾ ਸਟੈਪ ਹੈ ਸਦਾ ਤੀਕ ਵਸ, ਕਿ ਸਦਾ ਤੀਕ ਆਪਾਂ ਪਰਮੇਸ਼ਰ ਦੇ ਨਾਲ ਕੀ ਹੈ ਵਸਣਾ ਹੈ। ਹੁਣ ਗੱਲ ਇਹ ਆ ਕਿ ਪਰਮੇਸ਼ਰ ਕਹਿੰਦਾ, ਪਰ ਮੈਂ ਤੁਹਾਨੂੰ ਆਖਦਾ ਹਾਂ ਭਾਈ ਮਨੁੱਖ ਹਰੇਕ ਅਕਰਥ ਗੱਲ ਜੋ ਬੋਲਣ, ਨਿਆਂ ਦੇ ਦਿਨ ਉਹਦਾ ਹਿਸਾਬ ਦੇਣਗੇ। ਅੱਜ ਜੋ ਵੀ ਕੁਝ ਤੁਸੀਂ ਬੋਲਦੇ ਆ ਨਾ, ਜੇਕਰ ਤੁਸੀਂ ਗਲਤ ਦੋਸ਼ ਲਗਾ ਰਹੇ ਆ ਤਾਂ ਤੁਸੀਂ ਕੀ ਆ ਹਿਸਾਬ ਦੇਣਗੇ। ਮਨੁੱਖ ਨੂੰ ਨਹੀਂ, ਪਰਮੇਸ਼ਰ ਨੂੰ ਹਿਸਾਬ ਦੇਣਗੇ ਤੁਸੀਂ, ਕਿਉਂਕਿ ਤੁਸੀਂ ਕੀ ਆ ਦੇਖਦੇ ਨਹੀਂ ਪਏ। ਕੁਝ ਮਨੁੱਖ ਕੀ ਆ ਦੇਖਦੇ ਨਹੀਂ ਪਏ, ਉਹ ਦੋਸ਼ ਲਗਾ ਰਹੇ ਆ। ਉਹ ਦੇਖ ਨਹੀਂ ਰਹੇ ਕਿ ਇਹਦੇ ਮਗਰ ਕੌਣ ਕਿਸ ਤਰ੍ਹਾਂ ਕੰਮ ਕੀ ਆ ਪ੍ਰਗਟ ਹੋ ਰਹੇ ਆ, ਕਿਸ ਤਰ੍ਹਾਂ ਪਰਮੇਸ਼ਰ ਕੰਮ ਕਰਦਾ ਪਿਆ। ਲੋਕ ਕੀ ਹੈ ਇਸ ਨੂੰ ਪਖੰਡ ਕਹਿ ਰਹੇ ਆ, ਲੋਕ ਕੀ ਆ ਵਿਰੋਧ ਕਰਦੇ ਪਏ। ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਦਾ ਲੋਕ ਵਿਰੋਧ ਕਰਦੇ ਸੀ, ਜੇਕਰ ਉਹਨੇ ਵਿਅਕਤੀ ਨੂੰ ਚੰਗਾ ਕੀਤਾ ਤਾਂ ਉਹਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣਗੀਆਂ ਹੋਣਗੀਆਂ। ਜਿਹੜਾ ਪਰਿਵਾਰ ਚੰਗਾ ਹੋਇਆ ਉਹਦੇ ਅੰਦਰ ਖੁਸ਼ੀਆਂ ਆਈਆਂ ਹੋਣਗੀਆਂ, ਤੇ ਦੂਸਰੇ ਲੋਕ ਕੀ ਵਿਰੋਧ ਕਰਦੇ ਪਏ। ਉਹ ਚਾਹੁੰਦੇ ਨਹੀਂ ਹੈ ਕਿ ਲੋਕ ਹੀ ਚੰਗੇ ਹੋਣ। ਇਹਦਾ ਮਤਲਬ ਲੋਕ ਚਾਹੁੰਦੇ ਨਹੀਂ ਕਿ ਇਹ ਲੋਕ ਚੰਗੇ ਹੋਣ। ਪ੍ਰਭੂ ਯੀਸ਼ੂ ਮਸੀਹ ਕਹਿੰਦਾ ਮੈਂ ਆਇਆ ਆ ਰੋਗੀਆਂ ਨੂੰ ਕੀ ਹੈ ਚੰਗਿਆ ਕਰਨ ਦੇ ਲਈ। ਇਸੇ ਤਰ੍ਹਾਂ ਪ੍ਰਭੂ ਕਹਿੰਦਾ ਸਦਾ ਤੀਕ ਵਸ। ਪ੍ਰਭੂ ਕਹਿੰਦਾ ਸਦਾ ਤੀਕ ਵਸੋ, ਸਦਾ ਤੀਕ ਭਲਾਈਆਂ ਕਰੋ, ਕਿਉਂਕਿ ਪਰਮੇਸ਼ਰ ਨੇ ਕੀ ਹੈ ਸਦਾ ਹੀ ਭਲਾਈਆਂ ਕੀਤੀ ਆ। ਪਰ ਮੈਂ ਤੁਹਾਨੂੰ ਆਖਦਾ ਹਾਂ ਭਾਈ ਮਨੁੱਖ ਹਰੇਕ ਅਕਰਥ ਗੱਲ ਜੋ ਬੋਲਣ, ਨਿਆਂ ਦੇ ਦਿਨ ਉਹਦਾ ਹਿਸਾਬ ਦੇਣਗੇ। ਇਸ ਲਈ ਜੋ ਤੂੰ ਆਪਣੀਆਂ ਗੱਲਾਂ ਤੋਂ ਧਰਮੀ ਅਤੇ ਆਪਣੀਆਂ ਗੱਲਾਂ ਤੋਂ ਦੋਸ਼ੀ ਠਹਿਰਾਇਆ ਜਾਏਗਾ। ਖੁਦਾ ਦੇ ਵਚਨ 'ਚ ਪੜ੍ਹਿਆ, ਖੁਦਾ ਦੇ ਕਲਾਮ ਦੇ ਵਿੱਚ ਸਿੱਖਿਆ, ਪ੍ਰਭੂ ਕਹਿੰਦਾ ਅੰਤ ਦੇ ਸਮੇਂ ਜਦੋਂ ਆਪਾਂ ਪਰਮੇਸ਼ਵਰ ਦੇ ਅੱਗੇ ਪੇਸ਼ ਹੋਣਾ ਆ, ਜਦੋਂ ਇਸ ਧਰਤੀ ਨੂੰ ਆਪਾਂ ਛੱਡ ਕੇ ਜਾਣਾ ਆ, ਜਦੋਂ ਪਰਮੇਸ਼ਵਰ ਨੇ ਸਾਡੇ ਆਤਮਾ ਨੂੰ ਆਪਣੇ ਹੱਥਾਂ ਦੇ ਵਿੱਚ ਲੈਣਾ ਨਾ, ਤਾਂ ਪਰਮੇਸ਼ਵਰ ਕਹਿੰਦਾ ਕੀ ਆ, ਤੁਸੀਂ ਹੀ ਆਪਣੀਆਂ ਗੱਲਾਂ ਤੋਂ ਧਰਮੀ ਤੇ ਆਪਣੀਆਂ ਗੱਲਾਂ ਤੋਂ ਕੀ ਆ ਦੋਸ਼ੀ ਠਹਿਰਾਏ ਜਾਓਗੇ। ਆ ਪ੍ਰਭੂ ਕਹਿੰਦਾ ਤੁਸੀਂ ਸਦਾ ਤੀਕ ਵਸੋ। ਸਦਾ ਤੀਕ ਕਿਸ ਤਰ੍ਹਾਂ ਵਸਣਾ? ਆਪਾਂ ਪਰਮੇਸ਼ਵਰ ਦੇ ਨਾਲ ਕੀ ਆ ਸਮਾਂ ਸਪੈਂਡ ਕਰਨਾ ਆ, ਪਰਮੇਸ਼ਵਰ ਦੇ ਨਾਲ ਕੀ ਆਪਾਂ ਰਹਿਣਾ ਆ, ਤੇ ਕਿ ਆਪਾਂ ਇਸ ਧਰਤੀ ਉੱਤੇ ਕੀ ਆ ਪਰਮੇਸ਼ਵਰ ਦੇ ਨਾਮ ਦੇ ਵਿੱਚ ਸਦਾ ਤੀਕ ਵਸੀਏ, ਸਦਾ ਤੀਕ ਆਪਾਂ ਕੀ ਆ ਭਲਾਈਆਂ ਕਰੀਏ, ਇੱਕ ਦੂਜੇ ਦਾ ਕੀ ਆ ਆਦਰ ਕਰੀਏ, ਇੱਕ ਦੂਸਰੇ ਦੇ ਲਈ ਕੀ ਆ ਦੁਆਵਾਂ ਬੇਨਤੀਆਂ ਕਰੀਏ। ਵਚਨ 'ਚ ਪਰਮੇਸ਼ਰ ਕਹਿੰਦਾ ਕਹਿੰਦਾ ਕੀ ਆ ਭਾਈ ਮਨੁੱਖ ਹਰੇਕ ਅਕਰਥ ਗੱਲ ਜੋ ਬੋਲਣ, ਨਿਆਂ ਦੇ ਦਿਨ ਉਹਦਾ ਹਿਸਾਬ ਦੇਣਗੇ। ਕਿਉਂਕਿ ਪਰਮੇਸ਼ਰ ਦੇ ਉੱਤੇ ਲੋਕ ਕੀ ਦੋਸ਼ ਲਗਾਉਣ ਲੱਗੇ, ਪਰਮੇਸ਼ਰ ਕਹਿੰਦਾ ਇਹ ਕੀ ਆ ਜੋ ਬੋਲਦੇ ਪਏ ਆ ਅੰਤ ਦੇ ਸਮੇਂ ਇਹ ਹਿਸਾਬ ਦੇਣਗੇ। ਅੱਜ ਵੀ ਬਹੁਤੇ ਲੋਕ ਬੋਲਦੇ ਪਏ ਨੇ, ਪਤਾ ਨਹੀਂ ਆ, ਕੋਈ ਵਚਨ ਨਹੀਂ ਪੜ੍ਹਿਆ, ਕੁਛ ਪਤਾ ਵੀ ਨਹੀਂ ਆ। ਜੋ ਇੱਕ ਵਿਅਕਤੀ ਵਿਰੋਧ ਕਰਦਾ ਪਿਆ, ਦੂਸਰਾ ਵੀ ਉਹਦੇ ਨਾਲ ਕੀ ਆ ਵਿਰੋਧ ਕਰ ਰਿਹਾ ਹੈ।
ਪਰ ਸਭ ਨਾਲੋਂ ਪਹਿਲਾਂ ਵਚਨ ਨੂੰ ਪੜ੍ਹੋ ਕਿ ਖੁਦਾਵੰਦ ਕਿਸ ਤਰ੍ਹਾਂ ਕੰਮ ਕਰਦਾ ਪਿਆ ਇਸ ਧਰਤੀ ਉੱਤੇ। ਸਭ ਤੋਂ ਪਹਿਲਾਂ ਵਚਨ ਦੇ ਉੱਤੇ ਧਿਆਨ ਕਰੋ ਕਿ ਖੁਦਾਵੰਦ ਕਿਸ ਤਰ੍ਹਾਂ ਲੋਕਾਂ ਦੇ ਜੀਵਨ 'ਚ ਆਸ਼ੀਸ਼ ਨੂੰ ਰਿਲੀਜ਼ ਕਰਦਾ ਪਿਆ ਹੈ, ਖੁਦਾਵੰਦ ਕਿਸ ਤਰ੍ਹਾਂ ਲੋਕਾਂ ਨੂੰ ਚੰਗਿਆਂ ਕਰਦਾ ਪਿਆ ਹੈ। ਅੱਜ ਵਿਰੋਧਤਾ ਹੋ ਰਹੀ ਆ, ਵਿਰੋਧ ਜ਼ਿਆਦਾ ਕਰ ਰਹੇ ਨੇ ਕਿ ਪਖੰਡਵਾਦ ਹੋ ਰਿਹਾ ਹੈ, ਕੁਝ ਵੀ ਕੰਮ ਨਹੀਂ ਹੋ ਰਹੇ, ਕੁਛ ਨਹੀਂ ਹੋ ਰਿਹਾ, ਪਰਮੇਸ਼ਰ ਚਮਤਕਾਰ ਕਰ ਹੀ ਨਹੀਂ ਸਕਦਾ। ਕਹਿ ਰਿਹਾ ਪਰਮੇਸ਼ਰ ਮਨੁੱਖਾਂ ਦੁਆਰਾ ਚਮਤਕਾਰ ਹੀ ਨਹੀਂ ਕਰ ਸਕਦਾ। ਪਰਮੇਸ਼ਵਰ ਨੇ ਮਨੁੱਖ ਨੂੰ ਮਿੱਤਰ ਦਾ ਦਰਜਾ ਦੇ ਦਿੱਤਾ ਆ। ਜੇਕਰ ਤੁਸੀਂ ਬਚਨ ਨੂੰ ਪੜ੍ਹੋਗੇ, ਪਰਮੇਸ਼ਰ ਨੇ ਧਰਮੀ ਹੋਣ ਦਾ ਹੱਕ ਦਿੱਤਾ, ਪਰਮੇਸ਼ਵਰ ਨੇ ਧੀਆ ਪੁੱਤਰ ਹੋਣ ਦਾ ਹੱਕ ਦਿੱਤਾ, ਪਰਮੇਸ਼ਵਰ ਨੇ ਮਿੱਤਰ ਹੋਣ ਦਾ ਹੱਕ ਦੇ ਦਿੱਤਾ ਹੈ। ਅੱਜ ਰਸਮਾਂ ਰਿਵਾਜਾਂ ਦਾ ਡਰ ਰੱਖਣ ਦੀ ਜ਼ਰੂਰਤ ਨਹੀਂ ਆ, ਅੱਜ ਪਰਮੇਸ਼ਵਰ ਦਾ ਡਰ ਰੱਖਣ ਦੀ ਜ਼ਰੂਰਤ ਆ। ਅੱਜ ਲੋਕਾਂ ਦੇ ਅੰਦਰ ਰਸਮ ਰਿਵਾਜ ਦਾ ਡਰ ਆ, ਪਰਮੇਸ਼ਵਰ ਦਾ ਕੀ ਆ, ਡਰ ਨਹੀਂ ਆ। ਅੱਜ ਲੋਕ ਜੇਕਰ ਕੋਈ ਰਸਮ ਰਿਵਾਜ ਗਲਤ ਹੋ ਜਾਂਦਾ, ਲੋਕ ਕਹਿੰਦੇ ਕਿ ਸਾਤੋਂ ਕੀ ਆ, ਬੁਰਿਆਈ ਹੋ ਗਈ। ਪਰ ਜੇ ਕੋਈ ਪਰਮੇਸ਼ਵਰ ਦਾ ਵਿਰੋਧ ਕਰਦਾ ਪਿਆ, ਉਹ ਕਹਿੰਦੇ ਕੀ ਆ, ਅਸੀਂ ਚੰਗਾ ਕੰਮ ਕਰਦੇ ਪਏ ਆ। ਅੱਜ ਕੀ ਆ, ਪਰਮੇਸ਼ਵਰ ਦੀ ਬੁਰਿਆਈ ਨਾ ਕਰੋ, ਖੁਦਾ ਦੀ ਬੁਰਿਆਈ ਨਾ ਕਰੋ, ਕਿਸੇ ਮਨੁੱਖ ਦੇ ਕਰਕੇ ਖੁਦਾ ਦੀ ਬੁਰਿਆਈ ਨਾ ਕਰੋ, ਕਿਸੇ ਮਨੁੱਖ ਦੇ ਕਰਕੇ ਪਰਮੇਸ਼ਵਰ ਦੇ ਉੱਤੇ ਦੋਸ਼ ਨਾ ਲਗਾਓ। ਉਹ ਮਹਾਨ ਪਰਮੇਸ਼ਰ ਆ, ਉਹ ਅਦਭੁਤ ਪਰਮੇਸ਼ਰ ਆ, ਉਹ ਪੂਰੀ ਕੀ ਕੀ ਆ, ਸਭ ਕੁਛ ਨਾਸ਼ ਕਰਨ ਦੀ ਤਾਕਤ ਰੱਖਦਾ, ਸਭ ਕੁਛ ਬਣਾਉਣ ਦੀ ਤਾਕਤ ਵੀ ਉਹ ਰੱਖਦਾ ਆ, ਸਭ ਕੁਛ ਬਦਲਣ ਦੀ ਤਾਕਤ ਉਹ ਰੱਖਦਾ ਆ। ਉਹਦਾ ਹੱਥ ਛੋਟਾ ਨਹੀਂ ਆ ਜੋ ਕਿਰਪਾ ਨਾ ਕਰ ਸਕੇ, ਉਹਦੇ ਕੰਨ ਭਾਰੀ ਵੀ ਨਹੀਂ ਆ ਜੋ ਦੁਆਵਾਂ ਨਾ ਸੁਣ ਸਕੇ। ਅੱਜ ਕਿਸੇ ਵੀ ਵਿਅਕਤੀ ਪਰਮੇਸ਼ਰ ਦੇ ਉੱਤੇ ਦੋਸ਼ ਨਾ ਲਗਾਓ, ਪਰਮੇਸ਼ਰ ਦਾ ਵਿਰੋਧ ਨਾ ਕਰੋ, ਬਲਕਿ ਪਰਮੇਸ਼ਰ ਦੇ ਅੱਗੇ ਕੀ ਆ, ਅਧੀਨ ਹੋ ਜਾਓ। ਜੇਕਰ ਇਸ ਧਰਤੀ ਉੱਤੇ ਚਮਤਕਾਰ ਹੋ ਰਹੇ ਤਾਂ ਪਰਮੇਸ਼ਰ ਆਪਣਾ ਕੰਮ ਕਰਦਾ ਪਿਆ ਆ। ਪਰਮੇਸ਼ਰ ਕੀ ਆ, ਪ੍ਰਭੂ Jesus ਮਸੀਹ ਕੀ ਆਪਣਾ ਹੱਥ ਵਧਾਉਂਦਾ ਪਿਆ ਹਰ ਇੱਕ ਦੇ ਉੱਤੇ। ਉਹ ਕਹਿੰਦਾ ਅੰਤ ਦੇ ਦਿਨਾਂ ਵਿੱਚ ਕੀ ਆ, ਮੈਂ ਪਾਣੀਆਂ ਦੀ ਤਰ੍ਹਾਂ ਆਤਮਾ ਬਹਾ ਦਿਆਂਗਾ। ਉਹ ਅੱਜ ਰੋਗੀਆਂ ਨੂੰ ਚੰਗਿਆ ਕਰਦਾ ਪਿਆ ਆ, ਅੱਜ ਲੋਕਾਂ ਨੂੰ ਕੀ ਆ, ਚੰਗਾ ਕਰਦਾ ਪਿਆ। ਉਹ ਜਿਹੜੇ ਦੁਖੀ ਬਿਮਾਰ ਘਰਾਂ 'ਚ ਬੈਠੇ ਨੇ, ਹਸਪੀਟਲਾਂ ਦੇ ਵਿੱਚ ਬੈਠੇ ਨੇ, ਬਿਪਤਾਵਾਂ ਦੇ ਵਿੱਚ ਬੈਠੇ ਨੇ, ਹਰ ਇੱਕ ਪਰੇਸ਼ਾਨੀ ਦੇ ਵਿੱਚ ਬੈਠੇ ਹੋਏ ਨੇ, ਜਦੋਂ ਉਹ ਪੁਕਾਰਦੇ ਆ, ਪਹਿਲਾ ਸਟੈਪ ਇਹ ਸ਼ੁਰੂ ਹੁੰਦਾ ਕਿ ਪਰਮੇਸ਼ਰ ਨੂੰ ਪੁਕਾਰਨਾ। ਜਦੋਂ ਤੁਸੀਂ ਪਰਮੇਸ਼ਰ ਨੂੰ ਪੁਕਾਰਦੇ ਆ ਤਾਂ ਪਰਮੇਸ਼ਰ ਤੁਹਾਡੀਆਂ ਦੁਆਵਾਂ ਨੂੰ ਕੀ ਆ, ਸੁਣ ਕੇ ਉੱਤਰ ਦਿੰਦਾ ਆ। ਤੁਹਾਡੇ ਜੀਵਨ ਦੇ ਵਿੱਚ ਕੀ ਆ, ਅਦਭੁਤ ਕਾਰਿਆ ਕਰਦਾ ਉਹ। ਫਿਰ ਜਿਹੜੇ ਕਿ ਲੋਕ ਕਹਿੰਦੇ ਆ ਕਿ ਇਹਦੇ ਜੀਵਨ 'ਚ ਕਿਸ ਤਰ੍ਹਾਂ ਕੰਮ ਹੋ ਗਿਆ ਹੈ, ਇਹ ਨਹੀਂ ਪਤਾ ਕਿ ਉਸ ਵਿਅਕਤੀ ਨੇ ਪਹਿਲਾਂ ਕੀ ਆ, ਪਰਮੇਸ਼ਰ ਨੂੰ ਪੁਕਾਰਿਆ, ਉਸ ਵਿਅਕਤੀ ਨੇ ਪਹਿਲਾਂ ਕੀ ਪਰਮੇਸ਼ਰ ਦੇ ਅੱਗੇ ਦੁਆਵਾਂ ਕਰਵਾਈ ਆ, ਉਸ ਵਿਅਕਤੀ ਨੇ ਪਰਮੇਸ਼ਰ ਅੱਗੇ ਪ੍ਰਾਰਥਨਾ ਕੀਤੀ ਆ, ਤਾਂ ਖੁਦਾ ਨੇ ਉਹਦੇ ਜੀਵਨ ਦੇ ਵਿੱਚ ਕੀ ਆ, ਅਦਭੁਤ ਕੰਮ ਕੀਤਾ।
ਅੱਜ ਬੁਰਿਆਈ ਤੋਂ ਹਟੋ, ਭਲਿਆਈ ਕਰੋ ਤੇ ਪਰਮੇਸ਼ਰ ਦੇ ਨਾਲ ਕੀ ਹੈ, ਵਸੋ। ਪਰਮੇਸ਼ਰ ਦੇ ਨਾਲ ਰਹਿਣਾ ਪਸੰਦ ਕਰੋ, ਪਰਮੇਸ਼ਰ ਨੂੰ ਪੁਕਾਰੋ ਤਾਂ ਕਿ ਪਰਮੇਸ਼ਰ ਤੁਹਾਡੇ ਜੀਵਨਾਂ ਦੇ ਵਿੱਚ ਕੀ ਆ, ਭਲਾਈਆਂ ਨੂੰ ਲੈ ਕੇ ਆਵੇ। ਸਦਾ ਤੀਕ ਇਸ ਧਰਤੀ ਤੇ ਦੀ ਆਨੰਦ ਦੇ ਵਿੱਚ ਵਸੋ, ਕੋਈ ਦੁਖੀ ਦੁੱਖ ਦੇ ਵਿੱਚ ਨਹੀਂ, ਕੋਈ ਬਿਮਾਰੀਆਂ ਦੇ ਵਿੱਚ ਨਹੀਂ, ਕੋਈ ਵਿਪਤਾ ਦੇ ਵਿੱਚ ਨਹੀਂ, ਬਲਕਿ ਪਰਮੇਸ਼ਰ ਦੇ ਨਾਲ ਕੀ ਆ, ਆਨੰਦ ਦੇ ਵਿੱਚ ਤੁਸੀਂ ਵਸੋ। ਖੁਦਾਵੰਦ ਇਸ ਵਚਨ ਦੁਆਰਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਓ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਸਰਵ ਸ਼ਕਤੀਮਾਨ ਪਰਮੇਸ਼ਰ ਜਿੰਦਾ ਖੁਦਾਵੰਦ, ਤੇਰਾ ਧੰਨਵਾਦ ਕਰਦੇ ਮੇਰੇ ਪ੍ਰਭੂ ਜੀ। ਅੱਜ ਜੋ ਵਚਨ ਦੇ ਵਿੱਚੋਂ ਪੜ੍ਹਿਆ ਮੇਰੇ ਪ੍ਰਭੂ, ਜੋ ਤੁਹਾਡੇ ਵਚਨ ਦੇ ਵਿੱਚੋਂ ਇਹ ਸਿੱਖਿਆ ਮੇਰੇ ਪ੍ਰਭੂ, ਮੇਰੇ ਖੁਦਾਵੰਦ, ਜਿੰਨੇ ਵੀ ਆਨਲਾਈਨ ਮੇਰੇ ਪ੍ਰਭੂ, ਜਿੰਨੇ ਵੀ ਤੇਰੀ ਹਜ਼ੂਰੀ 'ਚ ਮੇਰੇ ਪ੍ਰਭੂ ਤੇਰੇ ਵਚਨ ਨੂੰ ਸੁਣਨ ਮੇਰੇ ਪ੍ਰਭੂ ਜੀ, ਮੇਰੇ ਮਹਾਨ ਪ੍ਰਭੂ ਜੀ, ਜਿਨ੍ਹਾਂ ਨੇ ਤੇਰੇ ਵਚਨ ਨੂੰ ਸੁਣ ਲਿਆ ਮੇਰੇ ਪ੍ਰਭੂ, ਤੇਰੇ ਵਚਨ 'ਚੋਂ ਸਿੱਖਿਆ ਮੇਰੇ ਪ੍ਰਭੂ ਜੀ, ਮੇਰੇ ਖੁਦਾਵੰਦ ਤੁਹਾਡੇ ਅੱਗੇ ਪ੍ਰਾਰਥਨਾ ਮੇਰੇ ਪ੍ਰਭੂ, ਇਹਨਾਂ ਦੇ ਵਚਨ ਜ਼ਿੰਦਗੀ 'ਚ ਬੀਜਿਆ ਜਾਵੇ ਪ੍ਰਭੂ। ਇਹ ਵਚਨ ਦੇ ਉੱਤੇ ਅਮਲ ਕਰਨ ਵਾਲੇ ਹੋਣ ਮੇਰੇ ਮਹਾਨ ਪ੍ਰਭੂ, ਵਚਨ ਇਹਨਾਂ ਦੀ ਜ਼ਿੰਦਗੀ 'ਚ ਚੁਰਾਇਆ ਨਾ ਜਾਵੇ ਪ੍ਰਭੂ ਜੀ। ਤੁਸੀਂ ਹੀ ਮਹਾਨ ਪਰਮੇਸ਼ਰ ਹੋ ਮੇਰੇ ਪ੍ਰਭੂ ਜੀ, ਇੱਕ ਇੱਕ ਦੇ ਜੀਵਨ 'ਚ ਤੁਸੀਂ ਕਾਰਿਆ ਕਰਦੇ ਤੇ ਉੱਤਮ ਕੰਮਾਂ ਨੂੰ ਪ੍ਰਗਟ ਕਰਦੇ ਆ ਮੇਰੇ ਪ੍ਰਭੂ। ਆਪਣੇ ਮਹਾਨ ਕੰਮਾਂ ਨੂੰ ਤੁਸੀਂ ਜੋ ਕਿ ਪ੍ਰਗਟ ਕਰਦੇ ਆ ਮੇਰੇ ਪ੍ਰਭੂ, ਅਦਭੁਤ ਕੰਮਾਂ ਨੂੰ ਪ੍ਰਭੂ ਤੁਸੀਂ ਪ੍ਰਗਟ ਕਰਦੇ ਆ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਪ੍ਰਭੂ। ਇੱਕ ਇੱਕ ਦੇ ਜੀਵਨ ਨੂੰ ਬਲੈਸ ਕਰ ਪ੍ਰਭੂ। ਜਿੰਨੇ ਵੀ ਦੁਖੀ ਬਿਮਾਰ ਨੇ ਪ੍ਰਭੂ, ਆਪਣੇ ਵਚਨ ਦੁਆਰਾ ਚੰਗਿਆ ਕਰ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ ਮੇਰੇ ਮਹਾਨ ਪਰਮੇਸ਼ਰ, ਤੁਹਾਡਾ ਵਚਨ ਬਿਆਨ ਕਰਦਾ ਮੇਰੇ ਪ੍ਰਭੂ ਕਿ ਤੇਰਾ ਵਚਨ ਆ ਜਿਹੜਾ ਪ੍ਰਭੂ ਆਉਣ ਵਾਲੀ ਤਬਾਹੀਆਂ ਤੋਂ ਬਚਾਉਂਦਾ ਆ ਪ੍ਰਭੂ, ਜਿਹੜਾ ਕਿ ਮਨੁੱਖਾਂ ਨੂੰ ਆਨੰਦ ਕਰਦਾ ਪ੍ਰਭੂ। ਤੇਰੇ ਵਚਨ ਦੁਆਰਾ ਅਸੀਂ ਆਨੰਦ ਕੀਤੇ ਜਾਂਦੇ ਪ੍ਰਭੂ। ਅੱਜ ਵਚਨ ਦੁਆਰਾ ਛੁਟਕਾਰੇ ਨੂੰ ਰਿਲੀਜ਼ ਕਰ। ਜਿੰਨੇ ਵੀ ਤੇਰੀ ਬਾਣੀ ਨੂੰ ਸੁਣਨ ਪ੍ਰਭੂ, ਆਸ਼ੀਸ਼ ਨੂੰ ਪ੍ਰਾਪਤ ਕਰਨ, ਬੁਰਿਆਈ ਤੋਂ ਹਟਣ ਮੇਰੇ ਪ੍ਰਭੂ, ਭਲਾਈ ਕਰਨ ਤੇ ਸਦਾ ਤੀਕ ਤੁਹਾਡੇ ਨਾਲ ਵਸਣ ਮੇਰੇ ਪ੍ਰਭੂ ਜੀ। ਖੁਦਾਵੰਦ ਮੈਂ ਤੁਹਾਡਾ ਧੰਨਵਾਦ ਕਰਦਾ ਇਹਨਾਂ ਦੁਆਵਾਂ ਨੂੰ ਸੁਣਨ ਦੇ ਲਈ, ਇੱਕ ਇੱਕ ਨੂੰ ਉੱਤਰ ਦੇਣ ਦੇ ਲਈ ਪ੍ਰਭੂ। ਜਿੰਨੇ ਵੀ ਲੋਕ ਮੇਰੇ ਪ੍ਰਭੂ ਤੇਰੇ ਅੱਗੇ ਪੁਕਾਰਨ ਕਿਸੇ ਵੀ ਵਿਸ਼ੇ ਦੇ ਅਨੁਸਾਰ ਪ੍ਰਭੂ, ਜੋ ਵੀ ਦੁਆ ਬੇਨਤੀ ਤੁਹਾਡੇ ਅੱਗੇ ਲੈ ਕੇ ਆਉਣ ਮੇਰੇ ਪ੍ਰਭੂ ਦੀ ਇੱਕ ਇੱਕ ਨੂੰ ਉੱਤਰ ਦੇਣਾ ਪ੍ਰਭੂ, ਇੱਕ ਇੱਕ ਨੂੰ ਉੱਤਰ ਦੇਣਾ ਪ੍ਰਭੂ, ਕਿਉਂਕਿ ਤੁਹਾਡਾ ਬਚਨ ਕਹਿੰਦਾ ਮੈਂ ਪਰਮੇਸ਼ਵਰ ਦੇ ਆਤਮਾ ਦੀ ਸਹਾਇਤਾ ਦੇ ਨਾਲ ਕੀ ਆ, ਭੂਤਾਂ ਨੂੰ ਕੱਢਦਾ ਆ, ਕਿਉਂਕਿ ਪਰਮੇਸ਼ਵਰ ਦਾ ਰਾਜ ਕੀ ਆ, ਮਨੁੱਖਾਂ ਤੇ ਆ ਗਿਆ ਹੈ। ਪ੍ਰਭੂ ਅੱਜ ਰਾਜ ਤੁਹਾਡਾ ਆ ਪਰਮੇਸ਼ਰ। ਕੂਚ ਦੇ ਵਿੱਚ ਲਿਖਿਆ ਯਹੋਵਾ ਦਾ ਰਾਜ ਸਦਾ ਰਾਜ ਹੋਵੇਗਾ। ਪ੍ਰਭੂ ਤੁਸੀਂ ਸਦਾ ਹੀ ਰਾਜ ਕਰਨ ਵਾਲੇ ਪਰਮੇਸ਼ਰ ਹੈ। ਪਿਤਾ ਇੱਕ ਇੱਕ ਨੂੰ ਬਲੈਸ ਕਰ, ਇੱਕ ਇੱਕ ਨੂੰ ਆਸ਼ੀਸ਼ ਤੇ ਬਰਕਤ ਦੇ ਮੇਰੇ ਪ੍ਰਭੂ। ਇੱਕ ਇੱਕ ਦੇ ਜੀਵਨ 'ਚ ਤੇਰੀ ਅਦਭੁਤ ਆਸ਼ੀਸ਼ ਹੋਵੇ, ਕਿਰਪਾ ਤੇ ਕਿਰਪਾ ਹੋਵੇ ਪ੍ਰਭੂ। ਇਸ ਵਚਨ ਦੁਆਰਾ ਸਾਰਿਆਂ ਨੂੰ ਬਲੈਸ ਕਰਨਾ ਪ੍ਰਭੂ, ਇਸ ਵਚਨ ਦੁਆਰਾ ਸਭਨਾਂ ਨੂੰ ਆਸ਼ੀਸ਼ ਤੇ ਬਰਕਤ ਦੇਣਾ, ਤੁਹਾਡੀ ਵੱਡੀ ਕਿਰਪਾ ਹੋਵੇ। ਇਹ ਦੁਆ ਬੇਨਤੀਆਂ ਨੂੰ ਸੁਣਿਆ, ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ। ਇਹ ਸਾਰੀ ਪ੍ਰਾਰਥਨਾ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦਾ ਵਾਂ, ਆਮੀਨ। ਗੋਡ ਬਲੈਸ you ਸਾਰਿਆਂ ਨੂੰ। ਜੈ ਮਸੀਹ ਦੀ। ਖੁਦਾਵੰਦ ਇਸ ਵਚਨ ਦੁਆਰਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ।